ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਲੋ ਜੀ, ਨਿਆਣੇ ਮੇਰੇ ਸਕੂਲ ਮਾ ਜਾ ਚੁੱਕੇ ਤੇ, ਕਿਉਂਕਿ ਅੱਜ ਪੇਪਰ ਸ਼ੁਰੂ ਥਾ। Roop and Jot ਕਾ ਪੇਪਰ ਥਾ ਅੱਜ ਔਰ ਦੋਨੋਂ ਭੈਣਾਂ ਦਾ ਪੇਪਰ ਥਾ ਇੰਗਲਿਸ਼ ਕਾ। ਤੇ ਵਕੀਲ ਸਾਹਿਬ ਵੀ ਅੱਜ ਲੇਟ ਗਏ ਹੈ, ਕਿਉਂਕਿ ਅੱਜ ਕਹਿ ਰਹੇ ਤੇ ਵੀ ਲੇਟ ਜਾਣਾ ਹੈ। ਔਰ ਟਾਈਮ ਹੋ ਚੁੱਕਿਆ ਥਾ ਜੀ ਨੌਂ ਵਜੇ ਕਾ। ਮੈਂ ਸਵੇਰੇ ਰੋਟੀ ਪਾਣੀ ਕਰਕੇ, ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜ ਕੇ ਬਾਅਦ ਮਾ ਭਾਂਡੇ ਲੱਗੀ ਤੀ ਮਾਂਜਣ। ਇਸ ਤੋਂ ਬਾਅਦ ਮੈਂ ਲਾਉਂਗੀ ਝਾੜੂ ਪੋਚਾ। ਔਰ ਗਰਮ ਗਰਮ ਪਾਣੀ ਤਾਂ ਮੈਂ ਗੀਜ਼ਰ ਕੇ ਵਿੱਚ ਔਨ ਕਰਿਆ ਵਾ, ਇਸ ਕਰਕੇ ਮੈਂ ਪਹਿਲਾਂ ਭਾਂਡੇ ਹੀ ਲੱਗੀ ਮਾਂਜਣ ਵੀ ਪਾਣੀ ਗਰਮ ਕਰਿਆ ਵਾ ਹੈ। ਤੇ ਉਸ ਤੋਂ ਬਾਅਦ ਝਾੜੂ ਪੋਚਾ ਬਾਅਦ ਕੇ ਵਿੱਚ ਲਾਉਂਗੀ। ਔਰ ਵਕੀਲ ਸਾਹਿਬ ਵੀ ਚਲੇ ਗਏ ਕੋਰਟ ਦੇ ਵਿੱਚ। ਔਰ ਰਾਤ ਮੈਂ ਬਣਾਈ ਤੀ ਦਾਲ, ਕੁੱਕਰ ਵੀ ਵਿਹਲਾ ਕਰਨਾ ਦਾਲ ਵਾਲਾ। ਤੇ ਲੋ ਜੀ, ਇੱਕ ਪਾਸੇ ਲੱਗੀ ਆ ਮੈਂ ਝਾੜੂ ਲਾਣ, ਕਿਉਂਕਿ ਭਾਂਡੇ ਮੈਂ ਮਾਂਜ ਆਈ ਔਰ ਹੁਣ ਮੈਂ ਲਾਉਂਗੀ ਝਾੜੂ। ਤੇ ਬਾਕੀ ਕਈ ਦਿਨ ਹੋ ਗਏ, ਪਹਿਲਾਂ ਮੈਂ ਟੈਨਸ਼ਨ ਬਹੁਤ ਲੈਂਦੀ ਸੀ ਛੋਟੀ ਛੋਟੀ ਗੱਲਾਂ ਦੀਆਂ, ਛੋਟੀ ਛੋਟੀ ਚੀਜ਼ਾਂ ਦੀ। ਟੈਨਸ਼ਨ ਦੀ ਗੱਲ ਕਰੋ ਤਾਂ ਹਨਾ ਜੇ, ਪਹਿਲਾਂ ਮੈਂ ਬਹੁਤ ਟੈਨਸ਼ਨ ਲੈਂਦੀ ਹੁੰਦੀ ਸੀ, ਕਿਸੇ ਨੇ ਮੈਨੂੰ ਆਏਂ ਕਹਿ ਤਿਆ, ਕਿਸੇ ਨੇ ਮੈਨੂੰ ਉਹ ਕਹਿ ਤਿਆ, ਤੇ ਮੈਂ ਟੈਨਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰਤਿਆ ਤਾ। ਪਰ ਹੁਣ ਮੈਂ ਸਾਰੀ ਚੀਜ਼ਾਂ ਸਾਈਡ ਦੇ ਵਿੱਚ ਰੱਖ ਕੇ ਆਪਣੇ ਕੰਮ ਦੇ ਵਿੱਚ ਮਸਤ ਹੋ ਗਈ ਔਰ ਆਪਣੇ ਬੱਚਿਆਂ ਨੂੰ ਦੇਖ ਰਹੀ ਹਾਂ ਬਸ, ਕਿਉਂਕਿ ਇਹ ਦੁਨੀਆ ਹੈ, ਦੁਨੀਆ ਨਹੀਂ ਜਿੱਤ ਹੁੰਦੀ ਹੈਗੀ ਹਨਾ। ਤੇ ਲੋ ਜੀ, ਝਾੜੂ ਲਾ ਕੇ ਮੈਂ ਆਈ ਤੀ ਕਮਰੇ ਕੇ ਵਿੱਚ, ਇਸ ਕਮਰੇ ਕੀ ਡਸਟਿੰਗ ਕਰ ਰਹੀ ਹਾਂ ਥੋੜੀ ਬਹੁਤੀ। ਔਰ ਡੇਲੀ ਕੀ ਡੇਲੀ ਨਾਲ ਦੀ ਨਾਲ ਡਸਟਿੰਗ ਕਰੀ ਚੱਲੋ, ਕੰਮ ਨਹੀਂ ਵੱਧਦਾ ਹੈਗਾ। ਜੇ ਤੁਸੀਂ ਕਰਨੀ ਹੋ ਨਹੀਂ ਕਦੀ ਡਸਟਿੰਗ, ਫਿਰ ਤਾਂ ਜ਼ਿਆਦਾ ਹੋ ਜਾਂਦਾ ਕੰਮ। ਇਸ ਕਰਕੇ ਡੇਲੀ ਦੀ ਡੇਲੀ ਨਾਲ ਦੀ ਨਾਲ ਝਾੜੂ ਲਾ ਕੇ ਜਿੰਨਾ ਵੀ ਹੈਗਾ ਥੋੜੀ ਨਾਲ ਦੀ ਨਾਲ ਡਸਟਿੰਗ ਕਰ ਦਿਓ, ਘਰ ਦੇ ਵਿੱਚ ਕਦੇ ਵੀ ਗੰਦ ਨਹੀਂ ਪੈਂਦਾ ਹੈਗਾ। ਤੇ ਹਮੇਸ਼ਾ ਤੁਸੀਂ ਡੇਲੀ ਕੀ ਡੇਲੀ ਕੱਪੜਾ ਫੇਰਿਆ ਕਰੋ ਜਦੋਂ ਵੀ ਆਪਾਂ ਝਾੜੂ ਪੋਚਾ ਲਾਉਂਦੇ ਆ ਜਦ ਹਨਾ। ਤੇ ਮੈਂ ਹਮੇਸ਼ਾ ਇੱਕਣੀ ਕਰਦੀ ਹੁੰਨੀ ਆ, ਤੇ ਝਾੜੂ ਮੈਂ ਲਾ ਦਿੰਨੀ ਆ, ਉਸ ਤੋਂ ਬਾਅਦ ਕੋਈ ਕੱਪੜਾ ਲੈ ਕੇ ਬੈੱਡ ਕੀ ਢੋਆਂ ਹੋ ਗਈਆਂ, ਸੀਸਾ ਹੋ ਗਿਆ, ਡਰੈਸਿੰਗ ਟੇਬਲ ਨੀਚੇ ਹੋ ਗਿਆ ਸੋਰੀ, ਔਰ ਜੋ ਸੈਲਫ ਵਗੈਰਾ ਹੋ ਗਈ, ਪਰਾਂ ਟੇਬਲ ਹੋ ਗਏ, ਕੁਰਸੀਆਂ ਹੋ ਗਈਆਂ, ਸਾਰਿਆਂ ਦੇ ਉੱਪਰ ਚੰਗੀ ਤਰ੍ਹਾਂ ਕੱਪੜਾ ਫੇਰ ਕੇ ਸਾਫ਼ ਕਰੇ ਕਰਦੀ ਆ। ਤੇ ਇਦਾਂ ਹੀ ਲੱਗੀ ਵੀ ਤੀ ਮੈਂ ਸਾਫ਼ ਕਰਨ। ਔਰ ਬਾਕੀ ਤਾਂ ਚਲੋ ਆਪਣੀ ਆਪਣੀ ਸਮਝ ਨਾਲ ਸਾਰੇ ਹੀ ਸਾਫ਼ ਕਰਦੇ ਆ ਘਰ ਹਨਾ, ਕੋਈ ਥੋੜਾ ਕਰ ਲੈਂਦਾ, ਕੋਈ ਬਹੁਤਾ ਕਰ ਲੈਂਦਾ, ਟਾਈਮ ਸਭ ਦਾ ਨਿਕਲ ਜਾਣਾ ਹੈ। ਤੇ ਬੱਚੇ ਛੋਟੇ ਹੁੰਦੇ ਆ, ਉਸ ਘਰ ਦੇ ਵਿੱਚ ਤਾਂ ਸਫਾਈ ਬਹੁਤ ਮੁਸ਼ਕਲ ਨਾਲ ਹੁੰਦੀ ਹੈ, ਕਿਉਂਕਿ ਬੱਚੇ ਕੁਛ ਨਾ ਕੁਛ ਖੰਡਾ ਦਿੰਦੇ ਆ ਹਨਾ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਬੱਚੇ ਬੜੇ ਹੋ ਗਏ, ਉਹਨਾਂ ਦੇ ਆਪ ਹੀ ਸਫਾਈ ਰਹਿਣੀ ਸ਼ੁਰੂ ਹੋ ਜਾਂਦੀ ਹੈ। ਤੇ ਲੋ ਜੀ, ਮੈਂ ਲੱਗੀ ਵੀ ਤੀ ਡਸਟਿੰਗ ਕਰਨ। ਔਰ ਇਸ ਕਮਰੇ ਦੇ ਵਿੱਚ ਮੈਂ ਡਸਟਿੰਗ, ਇਹ ਟੀਵੀ ਦੇ ਮੂਹਰਲਾ ਪਾਸਾ ਰਹਿ ਗਿਆ ਤਾਂ, ਔਰ ਗਾਣੇ ਚੱਲ ਰਹੇ ਤੇ ਰਾਜਵੀਰ ਜਵੰਦਾ ਦੇ, ਔਰ ਰਾਜਵੀਰ ਜਵੰਦਾ ਦੇ ਇੰਨੇ ਸੋਹਣੇ ਗਾਣੇ ਚੱਲ ਰਹੇ ਤੇ ਨਾ, ਨਾਲ ਦੀ ਨਾਲ ਮੈਂ ਡਾਂਸ ਕਰਨਾ ਸ਼ੁਰੂ ਕਰਤਿਆ। ਮੈਨੂੰ ਬਹੁਤ ਵਧੀਆ ਲੱਗੇ ਰਾਜਵੀਰ ਵੀਰੇ ਦੇ ਗਾਣੇ ਔਰ ਮੈਂ ਡਾਂਸ ਕਰਨਾ ਸ਼ੁਰੂ ਕਰਤਿਆ ਨਾਲ ਦੀ ਨਾਲ, ਕੰਮ ਦੇ ਨਾਲ ਦੇ ਨਾਲ ਡਾਂਸ।
ਤੋ ਜਸਟ ਸਾਰਾ ਕੰਮ ਮੇਰਾ ਨਿਬੜ ਚੁੱਕਿਆ ਜੀ ਔਰ ਮੈਂ ਆਈ ਹਾਂ ਵੀ ਕੋਠੇ ਪਰ, ਔਰ ਧੁੱਪ ਇੰਨੀ ਸੋਹਣੀ ਆ ਨਾ, ਦਿਲ ਕਰ ਰਿਹਾ ਕਿ ਮੈਂ ਸੋ ਜਾ। ਹਵਾ ਵੀ ਤੇਜ਼ ਚੱਲ ਰਹੀ ਹੈ, ਦੇਖਿਓ ਚਰਖੀ ਜੀ ਤੇਜ਼ ਘੁੰਮ ਰਹੀ ਹੈ ਨਾ, ਹਵਾ ਬਹੁਤ ਤੇਜ਼ ਚੱਲ ਰਹੀ ਹੈ, ਬਹੁਤ ਤੇਜ਼ ਹਵਾ ਹੈ। ਤਿੰਨ ਚਾਰ ਦਿਨ ਹੋ ਗਏ ਹਵਾ ਚੱਲਦੀ ਨੂੰ, ਬਸ ਇਸੀ ਤਰ੍ਹਾਂ ਲਗਾਤਾਰ ਹਵਾ ਚੱਲ ਰਹੀ ਹੈ।
ਤੇ ਬੱਚੇ ਗਏ ਹੋਏ ਆ ਸਕੂਲ, ਅੱਜ ਪੇਪਰ ਹੈ ਜੋਤ ਐਂਡ ਰੂਪ ਦਾ, ਪਹਿਲਾਂ ਹੀ ਆ ਜੂਗੇ ਬੱਚੇ ਵੀ। ਅੱਜ ਡੇਢ ਵਜੇ ਆ ਜਾਣਾ ਅੱਜ, ਕਿਉਂਕਿ ਪੇਪਰ ਹੋ ਰਹੇ ਆ, ਪੇਪਰ ਦੇ ਕੇ ਜਦੀ ਆ ਜਾਣਾ ਬੱਚਿਆਂ ਨੇ। ਔਰ ਧੁੱਪ ਵੀ ਬੜੀ ਸੋਹਣੀ ਹੈ ਅੱਜ, ਸੂਰਜ ਦੇਵਤਾ ਬੜੇ ਵਧੀਆ ਦਰਸ਼ਨ ਦੇ ਰਹੇ ਆ ਉੱਪਰ, ਧੁੱਪ ਵੀ ਐਨ ਵਧੀਆ। ਔਰ ਨੀਂਦ ਆ ਰਹੀ ਥੀ ਮੈਨੂੰ ਧੁੱਪ ਕੇ ਵਿੱਚ, ਧੁੱਪ ਕੇ ਵਿੱਚ ਨਾ ਸੁਸਤੀ ਜੀ ਪੈ ਜਾਂਦੀ ਹੈ, ਐਂ ਹੁੰਦਾ ਬਸ ਵੀ ਸੋਈ ਜਾਓ ਸੋਈ ਜਾਓ। ਔਰ ਬਸ ਹੁਣ ਮੈਂ ਹੇਠਾਂ ਉਤਰੂੰਗੀ, ਮਟਰ ਕੱਢਣੇ ਆ ਮੈਂ, ਕਿਉਂਕਿ ਅੱਜ ਸਲਾਹ ਹੈ ਕਿ ਗਾਜਰਾਂ ਆਲੂ ਮਟਰ ਕੀ ਸਬਜ਼ੀ ਬਣਾਈ ਜਾਏ। ਦੇਖਦੇ ਆ ਬੱਚੇ ਕਿਆ ਕਹਿੰਦੇ ਆ ਵੀ ਕਿਆ ਖਾਣਾ।
ਤੋ ਲੋ ਜੀ, ਹੁਣ ਟਾਈਮ ਹੋ ਗਿਆ ਚਾਹ ਦਾ ਔਰ ਰੋਟੀ ਵੀ ਲੱਗੀ ਆ ਬਣਾਉਣ ਮੈਂ, ਕਿਉਂਕਿ ਬੱਚਿਆਂ ਨੇ ਆਉਣਾ ਹੈ, ਬਸ ਆਉਣ ਵਾਲੇ ਹੈ। ਔਰ ਇਸ ਲਈ ਮੈਂ ਚਾਹ ਵੀ ਧਰਤੀ, ਕਿਉਂਕਿ ਚਾਹ ਗਰਮੀ ਹੋਵੇ ਸਰਦੀ ਹੋਵੇ ਬੱਚੇ ਜ਼ਰੂਰ ਪੀਂਦੇ ਆ ਆ ਕੇ। ਔਰ ਫਿਲਹਾਲ ਆਪਾਂ ਰੋਟੀ ਵੀ ਬਣਾ ਦਈਏ ਬਈ। ਇੱਕ ਨਾ ਆਟਾ ਖਤਮ ਹੋ ਗਿਆ ਅੱਜ, ਪੀਣਾ ਕਰਿਆ ਪਿਆ, ਪੀਣਾ ਰਖਵਾਵਾਂ ਛੇਤੀ ਤੋਂ ਛੇਤੀ, ਕਿਉਂਕਿ ਆਟਾ ਖਤਮ ਹੋ ਗਿਆ। ਲਿਓ ਦੇਖੀ, ਲਿਓ ਉਰੀ ਮੇਰੇ ਸਰਾਣੇ ਤੇ ਨਹੀਂ ਹਿੱਲਦਾ ਹੈਗਾ। ਲਿਓ ਦੇਖੀ, ਜੋਤ ਆ ਗਈ, ਦੇਖ ਕਿਆ ਲਿਓ, ਜੋਤ ਆ ਗਈ। ਓ ਲਿਓ ਦੇਖ ਕਾ ਜਾ, ਜੋਤ ਆ ਗਈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਾ ਦਿਨ ਪਤਾ ਨਹੀਂ ਕਿਸ ਤਰ੍ਹਾਂ ਨਿਕਲ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ। ਕੰਮੇ ਕੰਮ ਸਾਰਾ ਦਿਨ ਚੌਵੀ ਘੰਟੇ। ਕਈ ਵਾਰ ਮੈਨੂੰ ਐਂ ਲੱਗਦਾ ਵੀ ਦੁਨੀਆ ਭਰ ਦਾ ਕੰਮ ਨਾ ਮੇਰੇ ਪਾਸੇ ਹੈ ਇਕੱਲੀ ਵਾ, ਹੋਰਾਂ ਕੇ ਪਾਸ ਹੈ ਹੀ ਨਹੀਂ, ਮੈਨੂੰ ਆਪਣਾ ਹੀ ਲੱਗੀ ਜਾਂਦਾ। ਦੇਖਦੀ ਹਾਂ ਬੱਚੇ ਕਿੰਨੇ ਵਜੇ ਆਉਂਦੇ ਆ, ਕਿਉਂਕਿ ਵਕੀਲ ਸਾਹਿਬ ਕਹਿ ਰਹੇ ਤੇ ਕਿ ਅੱਜ ਆਉਂਦੇ ਵੇ ਨਾਲ ਹੀ ਲਿਆਉਂਗੇ ਨਿਆਣਿਆਂ ਨੂੰ, ਕਿਉਂਕਿ ਇਹਨਾਂ ਨੇ ਅੱਜ ਪਹਿਲਾਂ ਆ ਜਾਣਾ ਹੈ। ਔਰ ਬਸ ਮੈਂ ਵੀ ਰੋਟੀ ਬਣਾ ਦਾਂ, ਚਾਹ ਮੈਂ ਬਣਾ ਦੀ ਹੈ। ਕੌਣ ਆ ਗਿਆ? ਇਹ ਵੀ ਆਏਂਗੇ। ਉਹ ਦੇਖ ਜੋਤ ਆ ਗਈ, ਜੋਤ ਆ ਗਈ। ਕੌਣ ਆ ਗਿਆ? ਚੱਲ ਦੇਖੋ ਕੌਣ ਆ ਗਿਆ, ਕੌਣ ਆ ਗਿਆ ਹੈ? ਜੋਤ ਆਏਗੀ ਹੈ ਨਾ ਹੁਣ। ਲੋ ਜੀ, ਲਿਓ ਨੂੰ ਪਤਾ ਲੱਗ ਗਿਆ ਪਹਿਲਾਂ ਹੀ ਕਿ ਜੋਤ ਆ ਰਹੀ ਹੈ, ਗੱਡੀ ਕੀ ਆਵਾਜ਼ ਆ ਗਈ ਇਸਨੂੰ। ਆਜਾ ਚੱਲ ਲੈ ਲੈ, ਉਹ ਦੇਖ ਉਹ ਦੇਖ, ਓਏ ਮੁੱਠੀ ਜਰੇ, ਉਹ ਦੇਖ, ਉਹ ਜੋਤ ਆ ਗਈ, ਉਹ ਜੋਤ ਆ ਗਈ, ਜੋਤ ਆ ਗਈ, ਜੋਤ ਆ ਗਈ।
ਹਾਂ ਬੋਲ,
ਚੀਜ਼ੀਆਂ, ਵਾਹ ਜੀ ਵਾਹ, ਚੀਜ਼ੀਆਂ ਮਨ ਵੀ ਦੇ ਦੇ, ਚੀਜ਼ੀਆਂ ਲਿਆ।
ਨਾ ਕਰਿਆ ਜਲਦੀ।
ਬੈਕਾਂ ਤੇ ਔਰ ਇੱਕ ਦਿਨ ਮੈਂ ਕੱਪੜਾ ਦਾ ਕੀ ਹਾਲ ਬਣਾਇਆ, ਦਾਲ ਦੀ ਸਬਜ਼ੀਆਂ ਦੀ।
ਉਹ ਦੇਖੋ ਹੱਥ ਦਾ ਕਿਆ ਹਾਲ ਬਣਾਇਆ ਇਹਨੇ ਇੱਕ ਦਿਨ ਮੈਂ।
ਪੇਪਰ ਤਾਂ ਬੱਚੇ ਨਹੀਂ ਮੰਮੀ, ਜਿਹੜਾ ਮੈਂ ਸੈੱਟ ਪੜ੍ਹਿਆ ਗਿਆ ਤਾ ਨਾ।
ਉੱਪਰ ਹੀ ਫੜਾ ਬੈਗ ਫੜਾ।
ਓਏ ਉਰੇ ਆ। ਚੱਲ।
ਮਿੱਟੀ ਖਾਏਗਾ ਉਹ ਆ ਕੇ।
ਲਿਆ।
क्या ਬਣਾ ਰਹੀ?
ਬਣਾਨੀ।
ਚਲੋ।
ਪਾਪਾ ਹੋ ਰਹੇ ਤੇ।
ਉਹ ਵੜ ਗਿਆ ਫੇਰ ਹੇਠਾਂ। ਚਲੋ ਇਹ ਚੀਜ਼ੀ ਇੱਕ ਦਿਨ ਮੈਂ ਕੱਪੜੇ ਸਾੜ ਲਏ ਰੂਪ ਨੇ।
ਚੱਲ ਬੁਆ ਰਾਉਨੀ।
ਨਹੀਂ, ਹਾਏ ਕਿਆ ਗਾ ਉਹ ਲੈ ਈਵੀਐਸ ਕੀ ਹੋ, ਮਨ तो नीचे भेजे ही नहीं मैडम ने।
ਚਲੋ ਚਲੋ। ਕੌਣ? क्या चीज है? पेपर कैसा होया? पेपर तो दस दे। जो मैं करवाया था वही आया को हो रहा था?
जो सा आया था वही हर मैचिंग भी।
सारा कुछ कराया। ओहो, लियो ਨੂੰ ਦੇਖੀ ਕਿਤਨਾ ਚੋ ਚੜਿਆ ਦੇਖ ਕੇ। ਲਿਓ का ना कोई खुशी का ठिकाना नहीं रहा। क्या हो गया है? ले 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 ले, तेरी वीडियो वीडियो। कौन आ गया लियो? कैसा होया पेपर?
ਵਧੀਆ। ਦੇਖੋ, ਦੋ ਘੰਟੇ ਨਾ ਡੇਢ ਘੰਟਾ ਕੁੱਟ ਲਿਆ ਅਨਪੜ੍ਹ, ਠੀਕ ਆ।
हम्म
यो ਐਡੇ ਐਡੇ ਦੋ ਆਏ ਵੇ ਤੇ ਫਿਰ यो करका यो ਨਬੇੜਗਾ, उसके बाद आ गए यहाँ यो ਸਾਰੇ ਆ ਸੈੱਟ, ਠੀਕ ਆ।
हम्म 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 ये पैराग्राफ में तो ढूंढ का करने में आया था।
ਹਾਂ, ਐਤਕੀ ਨਾ ਮੈਡਮ ਨੇ ਜਿਸ ਤਰ੍ਹਾਂ ਪਹਿਲਾਂ ਮੈਡਮ ਮੈਨੂੰ ਐਮਸੀਕਿਊ ਦੇ ਵਿੱਚ तो ਆਰਾਮ ਤੇ ਹੋ ਜਾਂਦਾ, ਐਤਕੀ ਮੈਡਮ ਨੇ ਕੁਐਸਚਨ ਆਨਸਰ दिए ਵੇ ਤੇ, ਠੀਕ ਆ।
इनके आंसर देने थे बीच से ढूंढ के।
हाँ, इसके बीच में ढूंढते ढूंढ का, ठीक है। फिर दो ते पढ़ना तो फिर दो घंटे वेस्ट है इस पर।
ਅੱਛਾ ਜੀ।
फिर उसके बाद मम्मी ਜਿਹੜੇ ਸੈੱਟ ਨਹੀਂ ਰਟ ਕਾ ਕਹਿੰਦੇ ਚੰਗੀ ਤਰ੍ਹਾਂ ਰਟੇ ਹੋਏ ਤੇ ਪੰਜ ਸੈੱਟ ਦੇ ਪੰਜੋਂ ਕੇ ਮਿਕਸਰ ਕਰਕੇ ਆਏ।
हम्म ये क्या एडमिट कार्ड ਤੈਨੂੰ ਮਿਲਿਆ?
ਮੇਰੇ ਮੈਨੂੰ ਵੀ ਮਿਲਿਆ।
ये ज्योमेट्री में तेना खो ज्योमेट्री में ही पर।
ਪਰ ਸੁਣੋ, ਫਿਰ ਮੈਨੂੰ ਰਟੇ ਹੋਏ ਤੇ ਸਾਰੇ ਮੰਨੇ ਪੜੇ, ਮੈਂ ਤਾਂ ਮੈਨੂੰ ਦੇਖਿਆ ਵਾ ਤਾਂ ਮੈਨੂੰ ਗੱਲ ਕੀ ਗੱਲ ਕਰਦੀ ਹੈ ਸਾਰੇ।
हाँ,
ਫਿਰ ਓਏ ਓਏ ਓ
देखा, अगर मेहनत करी भी हुआ ना पुत्त तो सारा याद हो जाता। सवेरे उठी थी ना, तेरी मेहनत पल्ले ਪੈ ਗਈ। आपका पेपर कैसा होया? आपका पेपर कैसा होया? जो भी दस दो।
अच्छा बच्चा।
अच्छा बच्चा, पेपर कैसा होया?
अच्छा बच्चा,
हैं?
क्या ਖਾਣਾ, क्या ਖਾਣਾ?
अच्छा बच्चा, अच्छा बच्चा।
अच्छा बच्चा,
ਟਰੀਟ ਕਿੱਥੇ ਆ ਟਰੀਟ ਤੇਰੀ?
पेपर कैसा होया आज? लिखा तो ली ना ट्रीट, दोबारा रोटी खाएगा हुण। हाँ,
दे दो फिर भी।
और देखो देख कितने ਛਾਲਾਂ ਮਾਰ ਰਿਹਾ ਖਾਣੇ ਵਾਸਤੇ। ਰੂਪ ਕੀ ਵੀ ਚੀਜ਼ੀ ਖਾ ਲੈਣੀ ਹੈ ਰੂਪ ਕੀ ਵੀ ਇਸਨੇ।
मैं खाऊंगा यार।
ਉਹ ਦੇਖ ਜੋ ਚਲ ਤੇਰੀ ਜਿਓਮੈਟਰੀ, ਤੇਰਾ ਟਿਫਨ ਤੈਂ ਖਾਇਆ ਤਾਂ ਆਪਣਾ ਟਿਫਨ ਦੇਖਾਂ ਖਾਲੀ ਕਰਿਆ ਇਸਨੇ, ਪਤਾ ਨਹੀਂ ਖਾਲੀ ਕਰਿਆ, ਪਤਾ ਨਹੀਂ ਨਹੀਂ ਟਿਫਨ।
मैं खाऊंगा, मैं खाऊंगा। देख लो आप।
ये ਵਿੱਚ इसके फ्रूट थे, फ्रूट खा ले सारे हैं। वाह जी वाह, क्या बात है।
आप नो लगता ना।
चलो,
ਉਹ ਲੈ
हाँ।
और कॉपियां, ईवीएस की कॉपी मिल गई, मिल गई, मिल गई, मिल गई, मिल गई।
ਈਵੀਐਸ ਦੀ ਕਾਪੀ।
दोनों कॉपियां ले आई, शुक्र है।
देखो, फ्रूट खा लिया मैंने।
हाँ, चलो अंदर लेके चलो सारा सामान, रोटी खाएंगे ਹੁਣ ਆਪਾਂ। ਚਲੋ ਸਮਾਨ ਲੈ ਕੇ ਚਲੋ ਅੰਦਰ।
ये देखो।
ਦੇਖ ਲੈ ਪੁੱਤ, ਖਾਲੀ ਕਰ ਦਿਆ ਸਾਰਾ। ਚਲੋ ਰਸੋਈ ਮੈਂ ਰੱਖ ਕੇ ਆਏਂਗੇ ਆਪਾਂ ਹੁਣ। ਰਸੋਈ ਮੈਂ ਰੱਖ ਕੇ ਆਓ ਸਾਰਾ ਸਮਾਨ। ਚਲੋ ਜਸਟ ਰੋਟੀ ਖਾ ਲਈ ਹੈ ਤੇ ਹੁਣ ਕੱਢਣੇ ਆ ਮਟਰ, ਕਿਉਂਕਿ ਅੱਜ ਸਬਜ਼ੀ ਬਣਾਉਂਗੇ ਆਲੂ ਗਾਜਰਾਂ ਮਟਰ। ਫ੍ਰਿਜ ਦੇ ਵਿੱਚ ਤੇ ਮਟਰ ਕੱਢਾਂ ਮੈਂ, ਔਰ ਕਿਉਂਕਿ ਅੰਦਰ ਫਿਲਮ ਦੇਖ ਰਹੇ ਆ ਸਾਰੇ ਜਣੇ ਬੈਠੇ ਬੈਠੇ, ਔਰ ਮਟਰ ਕੱਢ ਲੈਣੇ ਆ ਬੈਠੇ ਬੈਠਿਆਂ ਨੇ ਵੀ ਚਲੋ ਫਿਲਮ ਵੀ ਦੇਖ ਰਹੇ ਆ ਹਨਾ ਅੰਦਰ। ਤੇ ਚਲੋ ਜੀ ਕੱਢਦੇ ਆ ਮਟਰ ਆਪਾਂ, ਆਲੂ ਮਟਰ ਗਾਜਰਾਂ ਬਣਾਉਂਦੇ ਆ। ਤਾਂ ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਹੁਣ ਆਪਾਂ। ਔਰ ਮੈਂ ਹੁਣ ਕੱਢਾਂ ਮਟਰ, ਕਿਉਂਕਿ ਸਾਰੇ ਜਣੇ ਅੰਦਰ ਬੈਠੇ ਆ, ਔਰ ਮਟਰ ਕੱਢਾਂ ਕਿਉਂਕਿ ਅੱਜ ਬਣਾਉਂਗੇ ਆਲੂ ਗਾਜਰਾਂ ਮਟਰ। ਤੇ ਬਾਏ ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਬਾਕੀ ਸਾਰੇ ਅੰਦਰ ਬੈਠੇ ਆ, ਟੀਵੀ ਲਾਇਆ ਵਾ, ਫਿਲਮ ਚੱਲ ਰਹੀ ਆ, ਫਿਲਮ ਦੇਖ ਰਹੇ ਆ, ਫਿਲਮ ਦੇਖਦੇ ਦੇਖਦੇ ਕੱਢ ਰਹੇ ਆ ਮਟਰ। ਬਾਏ ਬਾਏ ਜੀ, ਟੇਕ ਕੇਅਰ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ, ਬਾਏ ਬਾਏ ਜੀ।